ਨਰਮਲ ਐਸਏ ਚੌਂਕੀਟ ਕਾਲੀ ਲਗਾਉਆ ਰਾਤੀ ਡਿਊਟੀ ਅਫਸਰ ਸੀ ਕਰੀਬ 8 9 ਵਜੇ ਦਾ ਰਾਤ ਦਾ ਟਾਈਮ ਹੋਏਗਾ ਤੇ ਇੱਕ ਐਕਸੀਡੈਂਟ ਹੋਇਆ ਖਿੜੇ ਜੱਟਾਂ ਦੇ ਪੁਲ ਦੇ ਉੱਤੇ ਉਥੇ ਸੁਸ਼ੀਲਦਾਰ ਸਾਹਿਬ ਸੀ ਵਿੱਚ ਆਪਣੇ ਇਸ਼ਕਮਾਰ ਅਤੇ ਸੁਭਮ ਕੁਮਾਰ ਮਤਲਬ ਕਿ ਹਰਿਆਣੇ ਦੇ ਰਹਿਣ ਵਾਲੇ ਸਰਸਰ ਜ਼ਿਲ੍ਹੇ ਦੇ ਜਿਨ੍ਹਾਂ ਦਾ ਮਤਲਬ ਕਿ ਪਿੱਛੋਂ ਇਹ ਗੱਡੀ ਖਰਾਬ ਹੋਈ ਸੀ ਪੈਂਚਰ ਲਵਾਉਣ ਤੋਂ ਜਦੋਂ ਗੱਡੇ ਵਿੱਚ ਗੱਡੀ 'ਚ ਬੈਠਣ ਲੱਗੇ ਪਿੱਛੋਂ ਇੱਕ ਸਵਰਾਜਮਾ ਦਾ ਗੱਡੀ ਆਈ ਉਹਨਾਂ ਦੋਨਾਂ ਨੂੰ ਹਿੱਟ ਕਰਕੇ ਲੱਗੀ ਤੇ ਹਿੱਟ ਕਰਨ ਨਾਲ ਉਹਨਾਂ ਦੀ ਡੈਥ ਹੋ ਗਈ। ਕਿਹੜੀ ਗੱਡੀ ਨੇ ਹਿੱਟ ਕਰੇ ਜੀ? ਗੱਡੀ ਸੋਰਾ ਸਮਰਾਜਮਾ ਦਾ ਗੱਡੀ ਹੈ ਜੀ। ਹਾਂ ਲੋ। ਸਰ ਕੋਈ ਡਰਾਈਵਰ ਦਾ ਪਤਾ ਲੱਗਿਆ? ਡਰਾਈਵਰ ਮੌਕੇ ਦਾ ਫਾਇਦਾ ਲੈ ਕੇ ਭੱਜ ਗਿਆ। ਦੇਖੀ ਅਜੇ ਰੈਕਡ ਬਣ ਨਹੀਂ ਪੱਤੀ। ਇਹ ਦੋਨੇ ਇਹ ਦੋਨੇ ਲਗਭਗ ਹਾਂ ਇੱਕ ਹੋਰ ਸੀ ਨਾਲ ਕੋਈ ਡਰਾਈਵਰ ਕਟਿੰਗ ਚਲਾ ਰਿਹਾ ਪੂਰ ਦੇ ਬਚਾਇਆ ਲੇਕਿਨ ਇਹ ਦੋਨੇ ਵਿਚਾਰਨੀ ਡੈਥ ਹੋ ਗਈ। ਹਾਂ ਜੀ ਸਰ ਉਹ ਕਿੱਦਾਂ ਦੀ ਕਾਰਵਾਈ ਕੀਤੀ ਹੈ? ਮੁਕਦਮਾ ਦਰਜ ਕਰਿਆ ਜੀ 129/25 ਮੁਕਦਮਾ ਦਰਜ ਕਰਿਆ ਜੀ। ਸਿਰਨਿਕਤ ਸਰ ਉਹ ਡੈਟਪੋਡੀ ਡੈਟਪੋਡੀ ਵਾਰਸਾਂ ਦੇ ਹਵਾਲੇ ਪੋਸਟਮਾਰਟੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤੀ